ਆਪਾਂ ਜੀ ਇਹਦੇ ਵਿਆਹ 'ਚ 5-500 ਰੁਪਇਆ ਸਿੱਟਣਾ ਹੈ ਸਾਰਿਆਂ ਨੇ ਠੀਕ ਹੈ
ਸਿਰਫ ਹੀ ਸਿਰਫ ਹੀ
ਹਾਂ ਜ਼ਰੂਰ ਜੀ ਜ਼ਰੂਰ
ਤੂੰ ਕਿੰਨੇ
ਸਿਰਫ ਹੀ
ਨਹੀਂ ਮੈਂ ਯਾਰ ਛੱਡਣਾ ਹੈ।
ਸੱਟੇਗਾ? ਆ ਬਈ ਇਹਦਾ ਇਹ ਤੇਰਾ ਜ਼ਿਆਦਾ ਰਿਸ਼ਤੇਦਾਰੀ ਥੋੜੀ ਜੀ
ਮੈਂ ਜਿਆਦੀ
ਮੇਰੇ ਚਾਚੇ ਦਾ
ਕਿੰਨੀ ਕੁ
ਰਿਸ਼ਤੇਦਾਰੀ ਹੈ ਮੈਂ ਯਾਰ ਛੱਡਣਾ ਹੈ।
ਮੁੰਡਾ ਹੈ ਮੈਂ 2000 ਸੱਟ ਦਾਂਗਾ ਮੈਨੂੰ ਬਹੁਤ ਹਾਂ ਤਾਂ ਵਾਲੀ ਕਾਪੀ
ਹਾਂ ਤੂੰ 2000 ਹੋ ਗਿਆ ਦੋ ਤੇਰਾ ਯਾਰ ਤਿੰਨ ਹੋ ਗਿਆ ਤੂੰ ਵੀ ਕਿੰਨੇ 500 ਵੀ ਦਾ ਪਾਇਆ।
ਮੇਰਾ ਚਾਚਾ ਵੀ ਮੈਂ 500
ਹੁਣ ਮੇਰੀ ਵਾਰੀ ਆ ਗਈ ਆਪਾਂ ਨੇ 2500 ਠੀਕ ਹੈ? ਕਿੰਨੇ ਪੈਸੇ ਹੋ ਗਏ ਤੇਰੇ? ਤੂੰ ਚੁੱਕੇਗਾ ਕਿ ਮੈਂ
ਮੈਂ ਹੜ ਚੁਗਣ ਪੈਰ ਤੇ
ਠੀਕ ਲੈ ਮਸਲੇ
ਹੈਲੋ
ਸਤਿ ਸ੍ਰੀ ਅਕਾਲ ਜੀ ਵੀਰ ਜੀ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ ਤੇ ਅੱਜ ਦਾ ਆਪਣਾ ਵਲੌਗ ਹੈ ਜੀ ਮੁੱਛਾਂ ਬਾਰੇ ਜਾਣਕਾਰੀ ਦਿਆਂਗੇ ਤੁਹਾਨੂੰ।
ਪੰਜ ਕਿਨੇ ਆ
ਅਸੀਂ ਇੱਥੋਂ ਖਾਈ ਚੋਂ ਮੁੱਛਾਂ ਬਣਾਈਆਂ ਤੇ ਖਰਚੇ ਬਾਰੇ ਦੱਸਾਂ ਕਿੰਨਾ ਖਰਚਾ ਮੁੱਛਾਂ ਬਹੁਤ ਹੀ ਬਣਾਤੀਆਂ ਨੇ। ਸਤਿ ਸ੍ਰੀ ਅਕਾਲ ਬੁਲਾ ਮਾੜਾ ਜਿਹਾ ਉੱਚੀ ਆ ਪਿੱਛੇ ਬਈ ਦੋ ਤਿੰਨ ਬੈਠੇ ਸਾਡੇ ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਜੀ ਤੇ ਇਹਨਾਂ ਵੀਰਾ ਚਾਰਾਂ ਨੇ ਤਿੰਨਾਂ ਨੇ ਮੁੱਛਾਂ ਇੱਕ ਦੇ ਤੇ ਹੈ ਹੀ ਨਹੀਂ ਤੇ ਬਾਕੀ ਤਿੰਨਾਂ ਨੇ ਬਣਾਈਆਂ ਨੇ ਤੇ ਮੇਰੀਆਂ ਪਹਿਲੇ ਤੇ ਬਣੀਆਂ ਜਾਂ ਤੇ ਖਰਚੇ ਬਾਰੇ ਦੱਸੋ ਵੀ ਖਰਚਾ ਕਿੰਨਾ ਹੋ ਗਿਆ ਤੁਹਾਡਾ ਇੱਥੇ?
ਕਰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਖਰਚਾ ਹੋਵੇ 2 ਲੱਖ ਆ ਦੇ
7960
ਹਾਂ ਨਹੀਂ ਤਾਂ ਹੀ ਕਿੰਨਾ ਹੋ ਗਿਆ? ਇੱਕ ਮੁੱਛ
ਉਹ ਲੈਂਦੇ ਆ 150 ਰੁਪਏ ਲੈਂਦੇ ਮੁੱਛ ਦਾ ਕੱਲੀ ਮੁੱਛ ਦਾ
ਇੱਕ ਮੁੱਛ ਦਾ ਕਿੰਨਾ ਕਿੰਨਾ ਮੁੱਲ ਹੈ ਤੇਰੇ ਇੱਕ ਮੁੱਛ ਦਾ?
59 148
75 ਰੁਪਏ।
ਹਾਂ?
75
75 ਵੀ ਇੱਕ ਮੁੱਛ ਦਾ ਮੁੱਲ ਹੈ ਦੂਸਰੀ ਦਾ?
ਹੂੰ 75 ਹੀ ਹੁੰਦਾ
75 ਹੀ ਹੁੰਦਾ।
ਭਾਜੀ 150 ਚ ਮੁੱਛਾਂ ਕਰਦੇ ਆ ਨਾਲ ਆ
150
ਅੱਛਾ।
ਟੈਂਟਿੰਗ ਬੈਂਟਿੰਗ ਥੋੜੀ ਦਾੜੀ ਦੀ ਕਰਵਾਈ ਆ ਰੁਪਈਆ 400 ਦਿੱਤਾ ਵਾ ਇੱਕ ਧਾਗਾ ਵੀ ਲਾਇਆ ਉਹਨਾਂ।
59 5000 ਆਇਆ 5000 ਆਇਆ
ਗੱਲਾਂ ਤੇ ਧਾਗਾ ਲਾਇਆ ਸੀਗਾ
ਧਾਗਾ ਕਿਹੜਾ ਲਾਇਆ ਨੇ
ਹਾਂ 148
50 ਰੁਪਈਏ ਧਾਗੇ ਦੇ ਕਹੇ ਉਹਨਾਂ ਮੈਂ ਕਿਹਾ ਚਲੋ ਕੋਈ ਨਹੀਂ ਡੇਢ ਤੇ 200 ਹੋ ਗਿਆ।
ਅੱਛਾ
ਤੇ ਮੁੜ ਕੇ ਕਰਦੇ ਕਰਾਉਂਦੇ ਉਹ 200 ਇੱਕ 100 ਦੀ ਤੇ ਚੱਟੀ ਪੈ ਗਈ ਆਪਾਂ ਨੂੰ।
ਉਹ ਕਾਲੀ ਪੈ ਗਈ ਏ।
ਨਜਾਇਜ਼
ਉਹ ਕੀ ਹੋ ਅੱਛਾ।
ਹਾਂ ਨਾਲ ਸਾਡਾ ਲਾੜਾ ਭਰਾ ਏ। ਇਹਦੇ ਵਿਆਹ ਦੀ ਕਰ ਰਹੇ ਆ ਤਿਆਰੀ ਜੀ।
ਇਹਦੇ ਵੀ ਨਾਲ ਦੇਣੇ ਪੈਣੇ।
ਹੋਰ ਇਹਨੂੰ ਵੀ ਦੇਣੇ
ਇਹਦੇ ਇਹਦੇ ਵੀ ਲਾੜੇ ਦੇ ਵੀ ਦੇਣੇ ਪਏ ਆ ਜੀ
ਆ ਲਾੜਾ ਸਾਹਿਬ ਜੀ ਤੁਹਾਨੂੰ ਇਹਦੇ ਨਾਲ ਮਿਲਾਉਂਦੇ ਆ ਵੀ ਤੇਰੇ ਪੈਸੇ ਉਹ ਭਰਦੇ ਹੋਣੇ ਦੱਸ ਹੈ ਵਿਆਹ ਤੇਰਾ ਕਿ ਉਹਨਾਂ ਦਾ ਹੈ?
ਮੈਨੂੰ ਤਾਂ ਸਾਰੇ ਮੈਨੂੰ ਤਾਂ ਸਾਰੇ ਜਾਣਦੇ ਨੇ ਆਪਣੇ ਬੇਸਰ ਚੈਨਲ
ਉਹ ਜਾਣਦੇ ਦੇਗੇ ਨੇ ਬਾਕੀ ਤੂੰ ਪੈਸੇ ਆਉ ਤੇਰਾ ਹੱਕ ਬਣਦਾ ਸਾਡੇ ਤੂੰ ਦੇਣੇ ਉੱਥੇ ਤੇ ਉਲਟੇ
ਜੇ ਸ਼ਾਮ ਦਾ ਆ ਗਈ ਤਾਂ ਉੱਥੇ ਖਰਚੇ ਵੀ ਇਹਨੂੰ ਪੈਸੇ ਨੇ
ਮੈਂ ਦੇ ਦਾਂਗਾ ਅੱਗੇ ਤੋਂ ਵਾਰੀਆਂ ਮੇਰੀਆਂ ਹੀ ਨੇ ਸਾਰੀਆਂ ਹੈਗੇ ਇਹ ਤੋਂ ਬਾਅਦ ਮੇਰੇ ਨੰਬਰ ਹੀ ਨੇ ਸਾਰੇ।
ਤੇਰੇ ਪੈਸੇ ਹੀ ਭਰਦੇ ਫਿਰਦੇ ਹਾਂ? ਅੱਛਾ। ਅਸੀਂ ਹੁਣ ਪਹੁੰਚਣ ਵਾਲੇ ਜੀ ਜਪੋਰਾ ਤੇ ਫਿਰੋ- ਫਿਰੋਜ਼ਪੁਰ ਛਾਉਣੀ ਜਾਣਾ ਉੱਥੇ ਕੰਮ ਆ ਥੋੜਾ ਜਿਹਾ।
ਓ
ਬਸ 2 ਮਿੰਟ ਦਾ ਹੈਗਾ ਉਹ ਤੋਂ ਬਾਅਦ ਵਾਪਸੀ ਆ ਜਾਣਾ।
ਮੁੰਡੇ ਹੁਣੇ ਬਹਿਣਾ ਕਿਤੇ ਆਂਦੇ ਆ।
ਹਾਂ।
ਥੋੜੀ ਯਾਰ
ਇਹ ਬਾਈ ਬੰਦੇ ਨੂੰ ਮਜ਼ਾਕ ਕਰਦੇ ਆ ਕੈਮਰਾ ਨਾ ਕਰਤਾ ਬੰਦ ਤੇ ਇਦਾਂ ਕਰਨਾ ਨਹੀਂ ਚਾਹੀਦਾ।
ਆ ਆ
ਹੁਣ ਦੱਸ ਵੀਰ ਕਿੱਥੇ ਆਪਣੀ ਦੁਕਾਨ ਹੈ ਕਿਹੜੇ ਰੋਡ ਤੇ ਆ ਨਾਂ ਦੱਸੋ ਪਹਿਲਾਂ ਆਪਣਾ।
ਹੁਣ ਨਹੀਂ ਦੱਸਦਾ ਵਾ।
ਹੁਣ ਬੋਲਿਆ ਨਹੀਂ ਵਿਚਾਰੇ ਨੇ ਸ਼ਰਮ- ਸ਼ਰਮਿੰਦਾ ਕਰਤਾ ਥੋੜਾ ਜਿਹਾ ਹਾਂ
ਨਹੀਂ ਯਾਰ ਹੁਣ ਨਹੀਂ ਉਹ ਬਾਈ ਆਪੇ ਤੁਸੀਂ ਲੱਭ ਲੈਣ ਗਏ ਜਿਹੜਾ ਲਵਾਉਣੀ ਹੋਈ।
ਇਹ ਕਿਵੇਂ ਲੱਗਿਆ? ਮੈਨੂੰ ਤਾਂ ਲੱਗਿਆ ਸ਼ੈਤਾਨ ਲੱਗਿਆ। ਮਜ਼ਾਕ ਕਰਕੇ ਬੰਦੇ ਨਾਲ। ਹਾਂ?
ਹੋਰ ਕੀ ਯਾਰ।
ਕਰ ਗਿਆ ਨਾ?
ਨਹੀਂ ਆਪਣਾ ਭਤੀਜਾ ਯਾਰ ਆਹ ਮੁੰਡਾ ਜਿਹੜਾ ਮਗਰ ਬੈਠਾ ਆ ਆਪਣੇ ਦੋ ਭਰਾ ਨੇ ਇੱਕ ਭਤੀਜਾ ਵਿਚਾਲੇ ਜਿਹੜਾ ਬੈਠਾ ਇਹਦੀ ਦੁਕਾਨ ਹੈਗੀ ਗੁਰੂ ਨਾਨਕ ਸੁਰੱਖਿਆ ਸੀਸੀਟੀ ਕੈਮਰੇ।
ਅੱਛਾ ਅੱਛਾ। ਠੀਕ ਠੀਕ ਹੈ।
ਗੁਰੂ ਸਾਹਿਬ ਚ
ਉਹ ਤਾਂ ਨਾ ਮਾਰ ਤੂੰ ਨਾ ਗੁਰਾ ਘਰੇ ਵੀ ਜਾਣਾ ਮੁੜ ਕੇ।
ਗੁਰੂ ਗੁਰੂ ਸਾਹਿਬ ਦੀ ਦੁਕਾਨ ਹੈ ਆਲ ਇੰਡੀਆ ਜਿੱਥੇ ਮਰਜ਼ੀ
ਆ ਪੋਲੀ ਯਾਰ ਬਹੁਤ ਟਾਈਮ ਦੀ ਬਣੀ ਆ, ਤਿਆਰ ਨਹੀਂ ਹੋਈ ਅਜੇ ਕੀ ਕਰਨ ਕੀ ਆ?
ਇਹ ਚੰਨੂ ਨੂੰ
ਹਾਂ ਵਕੀਲਾ
ਹਾਂ
ਇਹਦਾ
ਸੀਸੀਟੀਵੀ ਕੈਮਰਾ
ਕਾਰਨ ਕੀ ਆ
ਜੀ ਰੋਲਾ ਚੱਲਣ ਦੇ ਪੁੱਲ ਦਾ।
ਠੇਕੇਦਾਰ ਵਿੱਚ ਠੇਕਾ ਛੱਡ ਗਿਆ।
ਜੁਗੇ ਦਾ ਜੁਗੇ ਦਾ ਇਹ
ਯਾਰ ਜੀ ਮੈਂ ਚੁਗਾਗਾ ਤੇਰੇ ਕੋਲ ਪੈਸੇ ਬਹੁਤ ਬਾਜਣੇ ਆ
ਨਹੀਂ ਵਾਧੇ ਬਾਬਾ ਬਾ- ਬਾਈ ਜੀ ਵਾਧੇ ਘਾਟੇ 'ਚ ਵੱਧ ਵੀ ਸੱਟੇ ਜਾ ਸਕਦੇ ਨੇ ਕੋਈ ਪੁੱਛਣ
2000
ਇਹ ਆ ਵੀ ਹੋਰ ਵੀ ਆਦਾ ਦੋਸ਼ ਹੋ ਸਕਦਾ ਉੱਪਰ
ਵਾਲੀ ਗੱਲ ਨਹੀਂ ਹਾਂ
2000 ਪਹਿਲਾਂ ਲੈ ਸਕਦਾ ਮੇਰੇ ਤੋਂ।
ਵੀ ਜਾਣ ਕੇ 5 ਦੇ 5 5000 ਇੱਕ ਹੋ ਗਿਆ ਤੇ ਯਾਰ 2000 ਇੱਕ ਹੋ ਗਿਆ 7 500 ਇੱਕ ਨੇ ਹਟਣਾ ਤੂੰ ਵਧਾ ਸਕਣਾ ਹੋਰ ਕੋਈ ਮਾੜੇ ਮੋਟੇ
ਹਾਂ ਬਸ ਸੱਤ ਹਾਂ।
2000 ਪਹਿਲਾਂ ਲੈ ਸਕਦਾ
ਕੌਣ
500 ਹੋਰ ਵਧਾ ਸਕਣਾ ਹੈ
ਹਾਂ
ਆਹ ਕੈਮਰੇ ਵਾਲਾ ਵਧਾਉਣ ਦੀ ਦੁਕਾਨ ਮੈਂ ਵਧਾ ਸਕਦਾ ਮੈਂ ਵਧਾ
ਵਧਾ ਦੇ 500 ਹੋਰ
ਚੱਲ ਠੀਕ ਹੈ 8000 ਰੁਪਇਆ ਤੇਰਾ ਬਣ ਜਾਣਾ ਤੂੰ ਚੌਗਲੀ ਤੂੰ ਸ਼ਰਮ ਨਾ ਕਰੀ ਠੀਕ ਹੈ
ਸਕਦਾ
ਐ ਚੋਗਲੀ ਇਹ ਤੁਸੀਂ ਚੁਗਣੇ ਤਾਂ ਮੈਂ ਮੰਗਾਇਆ ਨਾ ਗ- ਥੱਬੇ ਥੱਬੇ ਇਹ ਤੁਸੀਂ ਚੁਗਣੇ ਨੇ।
ਹੈ ਨਹੀਂ ਨਹੀਂ ਕੀ ਨਾ ਨਾ ਇੱਧਰ ਮੇਰੀ ਗੱਲ ਸੁਣ ਇੱਕ ਮਿੰਟ ਦੀ ਮਾੜੀ ਸ਼ਰਮ ਹੁੰਦੀ ਹੈ ਇੱਧਰ ਹੈਂ?
ਮੈਂ ਇਹ ਨਹੀਂ ਕੱਲੇ ਐ ਨਹੀਂ ਇਧਰ ਅਮਰੀਕਾ ਐ ਨਹੀਂ ਸੱਟਨੇ ਮੈਂ ਮੈਂ ਰੋਕ ਸੱਟਣਾ ਰੁੱਗਾ ਨਾਲ
ਹੋਰ ਕਿਵੇਂ ਪਰ ਰੁਕਣ ਹਟਦੀ
ਇਧਰ ਕਰੀ ਇਧਰ ਕਰੀ ਮਾੜਾ ਜੀ
ਬਾਬਾ ਇਹ ਗੱਲ ਕਰਦਾ ਪਿਆ ਅੱਜ।
ਹੈ
ਆ ਸਾਡਾ ਫੁਕਰ ਫਣੀ ਨੂੰ ਮਾੜਾ ਪੰਪ ਦਿਓ।
ਹਾਂ
ਚੁੱਪ।
ਇੱਧਰ
ਇਹ ਉਹ ਪੇਟੀਆਂ ਦੀ ਪੇਟੀਆਂ ਸਾਡੇ ਤਾਂ ਰੋਕਾਂ ਸਾਡੇਗਾ
ਮੈਂ ਇਹ ਇਹ ਆਂਦਾ ਮੈਂ ਸੱਟਣੇ ਨਾ ਐ ਇਹਨੂੰ ਕਹ ਆਪਦੀ ਗੱਲ ਤੇ ਆ ਜਾ ਇਹ ਗੱਲ ਤੇ ਵੇਖ ਨਾ ਜਾਵੀਂ
ਹਾਂ ਅੱਛਾ ਹਾਂ ਤੇਰਾ ਵਿਆਹ ਹੋਣ ਵਾਲਾ ਜੇ?
ਇੱਕ ਮਿੰਟ।
ਇਹਦਾ ਹੋਣ ਵਾਲਾ ਬਾਈ ਇਹ
ਮੇਰਾ ਆਉਣਾ ਜੇ ਹਾਂ
ਇਹਨਾਂ ਨਹੀਂ ਹੋਣਾ ਆਹੋ
ਆਪਾਂ ਤੁਹਾਨੂੰ ਅਗਲੇ YouTube 'ਚ ਵਿਖਾਵਾਂਗੇ ਜ਼ਰੂਰ ਹੈ ਵੀ ਇਹ ਆਂਦਾ ਮੈਂ ਰੁੱਗਾਂ ਨਾਲ ਹਟਣਾ ਨਹੀਂ ਤੇ ਪੈਸੇ ਵੇਖਣੇ
ਹਾਂ।
ਮੁੰਡਾ ਵੇ ਕਿੰਨਾ
ਆ।
ਹਾਂ
ਕਿਊਟ ਕਿਊਟ ਏ।
ਮੇਰੀ ਗੱਲ ਸੁਣ ਇੱਧਰ
ਕੰਜਰ ਮਰੀ ਜਾਂਦਾ ਬੋਤਲ
ਨਾ ਉਸੇ ਗੱਡੀ ਚਲਾਉਂਦਾ ਨਾ
ਇੱਧਰ ਇੱਕ ਮਿੰਟ ਉਹ ਵਕੀਲਾ ਰੁਪਈਆ ਬਣਨਾ 7-8000 ਠੀਕ ਹੈ।
ਹਾਂ ਹੁਣ ਬੋਤਲ ਲੈ ਕੇ ਦੇਣ ਲੱਗਾ ਮਰੀ ਜਾਂਦਾ
ਇਹ ਮਾੜੀ ਜਿਹੀ ਗੱਲ ਹੈ ਉੱਥੇ ਕਿਹੜਾ ਬਾਬਾ ਆਪਾਂ
ਆਹੋ
ਤੂੰ
YouTube ਹੈ
ਆਹ ਛੇ ਸੱਤ ਸੌ ਦੀ ਛੇ
ਚੁਗਲੀ ਤੇਰੇ ਤੇ ਬੇਤਵਾਰੀ ਤੂੰ
ਕੀ
ਸੱਤ ਸੌ ਦੀ ਗੱਲ ਏ
ਚੁਗਲੀ ਤੂੰ ਚੁਗਲੀ ਤੇਰੇ ਤੇ ਬੇਤਵਾਰੀ ਨਾ ਲੈ।
ਹੈ ਅਸੀਂ ਤਾਂ ਸੱਟ ਰਹੇ ਨੇ। ਪਹੁੰਚ ਗਏ ਜੀ ਆਪਾਂ ਪਿੰਡ ਦੇ ਲਾਗੇ ਹੀ ਤਕਰੀਬਨ ਪਿੰਡ ਇੱਥੋਂ ਰਹਿ ਗਿਆ ਆਪਣਾ 4-5 ਕਿਲੋਮੀਟਰ ਦੂਰੀ ਤੇ ਆ। ਤੇ ਬੰਦੇ ਪੂਰੇ ਖੁਸ਼ ਆ ਅੱਜ ਪੂਰਾ ਆਪਾਂ ਖਰਚਾ ਕਰਤਾ ਘੁਮਾ ਕੇ ਲਿਆਏ। ਘੱਟ ਤੋਂ ਘੱਟ ਇਹਨਾਂ ਨੂੰ ਖੁਸ਼ ਹੋ ਗਿਆ ਵੀ ਆਪਾਂ ਜਿੰਨਾ ਖਰਚਾ ਕੀਤਾ ਪੂਰੇ ਖੁਸ਼ ਜੇ ਨਾ ਤੁਸੀਂ।
ਹਾਂਜੀ ਹਾਂਜੀ
ਪੂਰੇ ਖੁਸ਼ ਹਾਂ ਜੀ
ਬੋਲੋ ਵੀ ਵਿੱਚ
ਬਾਕੀ ਅਸੀਂ ਖੁਸ਼ ਤੋਂ ਜ਼ਿਆਦਾ ਖੁਸ਼ ਹਾਂ। ਸਾਡੇ ਚਾਚੇ ਦੇ ਮੁੰਡੇ ਵਕੀਲ ਸਿੰਘ ਦਾ ਵਿਆਹ ਹੈ ਜੀ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਬਹੁਤ ਖੁਸ਼ ਹਾਂ ਜੀ
ਬਾਕੀ ਜੀ ਅਸੀਂ ਆਹ ਗੋਲ ਮਟੋਲ ਗੱਡੀ ਚਲਾ ਰਿਹਾ ਇਹਨੂੰ ਅਸੀਂ ਛੇੜਛਾੜ ਨਹੀਂ ਕਰ ਸਕਦੇ।
ਕਰਨੇ ਨੂੰ ਕਰਨੀ ਵੀ ਨਹੀਂ
ਬਾਕੀ ਇਹਨੇ ਸਾਡੀ ਪਾਰਟੀ ਪੂਰਟੀ
ਸਾਡੇ ਸਾਡੇ
ਤੇ ਚਾਚਾ ਤੇਰਾ
ਵੀ ਫੁੱਲ ਦਿੱਤੀ ਹੈ
ਭਰਾ ਦਾ ਵਿਆਹ ਹੈ ਅੱਜ ਅਸੀਂ ਮੁੱਛਾਂ ਬਣਵਾ ਕੇ ਆਏ ਆ। ਔਰ ਸਾਡੇ ਪਿਆ- ਭਰਾ ਦਾ ਵਿਆਹ ਪਾਰਟੀ ਕਦੋਂ ਆਪਣੇ ਭਰਾ ਦੀ?
7 ਫਰਵਰੀ।
7 ਫਰਵਰੀ ਨੂੰ ਪਾਰਟੀ ਹੈ ਬਾਕੀ 7 ਫਰਵਰੀ ਨੂੰ ਆਪਾਂ ਦੇਵਾਂਗੇ ਸਾਰੇ ਮੇਰੇ ਵੀਰਾਂ ਭਰਾਵਾਂ ਨੇ ਆਉਣਾ ਜਿਨ੍ਹਾਂ ਜਿਨ੍ਹਾਂ ਨੂੰ ਸੁਨੇਹਾ ਮਿਲਦਾ ਆਪਣੀ ਵੀਡੀਓ ਦਾ
ਸਾਰਿਆਂ ਨੇ ਆਉਣਾ ਉਹਨਾਂ ਜਿਹੜੇ ਆਪਣੇ ਵੀਡੀਓ ਦੇਖਦੇ ਜਿਹੜੇ ਵੀਡੀਓ ਦੇਖਦੇ ਉਹ ਜਿਹੜਾ ਤੇ ਪਾਰਟੀ ਤੋਂ ਬੰਦਾ ਲੱਥਾ ਹੋਵੇ ਤੇਰੇ
ਸਾਡੇ ਵੀਰ ਜਿਹੜੇ ਜਿਹੜੇ
ਜ਼ਰੂਰ ਪਹੁੰਚਣਾ।
ਸਾਡਾ ਨਹੀਂ ਦੇਣਾ ਰੇਸ਼ ਰੂਸ਼ ਵਰੀ
ਸਾਡੀਆਂ ਵੀਡੀਓ ਵੇਖਦੇ ਆ ਵੀਰ ਜ਼ਰੂਰ ਪਹੁੰਚਣ। ਸਾਡੇ ਵਕੀ ਵੀਰ ਵਕੀਲ ਸਿੰਘ ਦੀ ਪਾਰਟੀ ਆ ਜੀ 7 ਫਰਵਰੀ ਨੂੰ।
ਇਹਦਾ ਆ ਕੇ ਬਿੱਟੂ ਕਰੇ ਇੱਕ ਪਾਰਟੀ ਉੱਤੇ ਨਿਕਲ ਚੱਲੋ ਅੰਦਰ ਉੱਧਰ ਛੱਡ ਬੱਸ ਕਰ ਰਹੇ ਵੀਡੀਓ
ਜ਼ਰੂਰ ਪਹੁੰਚਣ ਜੀ। ਬਾਕੀ ਵੇਖੋ ਜੀ ਅਸੀਂ
ਵਧੀਆ ਜੀ ਠੀਕ ਠਾਕ ਓਕੇ
ਤੇ ਦਵਾਂਗੇ ਬਾਣੇ ਪੈ ਪਰਾ
ਮੁੱਛਾਂ ਪੂਰੀਆਂ ਬਣਾਈਆਂ ਨੇ। ਆਹ ਬੰਦੇ ਦੀ ਸੀਗੀਆਂ ਹੀ ਕੋਈ ਨਹੀਂ ਸੀ ਕੋਈ ਨਹੀਂ ਬਣਵਾਈਆਂ।
ਹੈਗੀਆਂ ਜ਼ਰੂਰ ਨੇ ਦੂਜੇ ਫਰੈਂਚ ਨੇ ਮੇਰੀਆਂ ਦਾ ਭਰਾ।
ਆਹ ਕੁਲਦੀਪ ਮਾਨਕ ਵਾਲੀਆਂ ਨੇ।
ਫਰੈਂਚ ਮੁੱਛਾਂ ਮੈਂ ਰੱਖਣਾ
ਕੈਮਰਾ ਇਦਾਂ ਹੀ
ਆ ਬਾਕੀ ਆ
ਮੈਂ ਲੱਗਦਾ ਨਾ
ਰੱਖਾ ਜੇ
ਆ ਬਾਬੇ ਵੀ ਆਪਾਂ ਮੁੱਛਾਂ ਬਣਵਾ ਕੇ ਅੱਜ
ਦੂਜਾ
ਆਹ ਸਾਡਾ
ਆ ਰਹੇ ਆ ਸਵੇਰ ਦੇ ਗਏ ਹੋਏ ਆ ਸਵੇਰ ਦੇ ਆਪਾਂ ਤਕਰੀਬਨ
ਇਹ ਕੀ ਹੈ, ਮੇਰੇ ਮੂੰਹ 'ਚ ਪੈਂਦੀਆਂ ਨੇ ਮੈਨੂੰ ਥੋੜੀ
9 ਵਜੇ 9 ਵਜੇ
9 ਵਜੇ ਘਰ ਤੋਂ ਚੱਲੇ ਸੀਗੇ ਆਪਾਂ।
ਆਹ ਸਾਡਾ ਭਤੀਜਾ ਫੁਕਰ ਫਰਿੰਡੀ।
ਤੇ
ਬਾਕੀ ਬਹੁਤ ਵਧੀਆ ਮੁੱਛਾਂ ਬਣੀਆਂ ਨੇ ਦੀਆਂ।
ਆਪਣਾ ਟਾਈਮ
ਕਿਹੜਾ ਕੈਮਰਾ ਐਵੇਂ ਰੱਖੀ ਐਵੇਂ
ਟਾਈਮ ਹੋ ਚੱਲਿਆ ਆਪਣਾ ਮੰਨ ਕੇ ਚੱਲੋ
ਬਾਕੀ ਸਾਡਾ ਭਰਾ ਵਕੀਲ ਸਿੰਘ ਗੱਡੀ ਚਲਾ ਰਿਹਾ ਹੈ ਇਹਨੂੰ ਇਹ ਤੰਗ ਪਰੇਸ਼ਾਨ ਨਹੀਂ ਕਰਦੇ।
ਰੱਖੀ ਚੰਗਾ ਇਦਾਂ ਹੀ ਰੱਖੀ ਕੈਮਰਾ
ਬਾਕੀ ਹਾਰਵੈਸਟਰ ਗਰੁੱਪ ਸਾਰਾ ਸਾਡੇ ਨਾਲ ਏ।
ਗੱਡੀ ਦੇ ਵਿੱਚ ਹੀ ਬੜਾ ਪਿਆ ਸਾਰਾ
ਸਾਰੇ ਫੋਰਮੈਨ ਤੋਂ ਚੜ੍ਹਦੇ ਤੋਂ ਚੜ੍ਹਦਾ ਫੋਰਮੈਨ ਵਿੱਚ ਹੈ ਗੱਡੀ ਦੇ
ਮੇਰੇ ਮੁੱਛਾਂ ਨਹੀਂ ਪਸੰਦ ਦਿਖੀਆਂ ਮੈਨੂੰ ਕਿਸੇ ਨੂੰ।
ਬਾਕੀ ਵੇਖੋ ਸਾਡੀਆਂ ਮੁੱਛਾਂ ਕੁੰਡੀਆਂ।
ਇਹਨਾਂ ਦੇ ਕੁੰਡੀਆਂ ਹੋਰ ਘੰਟੇ ਨੂੰ ਥੱਲੇ ਹੋਣ ਦੀਆਂ
ਬਾਬੇ ਦੀ ਕਿਰਪਾ ਨਾਲ ਆਪਾਂ 7 ਵੱਜ ਕੇ ਤੇ 20 ਮਿੰਟ ਤੇ ਗੁਰਦੁਆਰਾ ਪ੍ਰਗਟ ਸਾਹਿਬ ਪਹੁੰਚ ਆਏ ਆ ਵਾਪਸੀ ਸਵੇਰ 9 ਵਜੇ ਗਏ ਸੀਗੇ ਤੇ ਸ਼ਾਮ ਨੂੰ 7 ਵਜੇ ਆ ਰਹੇ ਆ ਆਪਾਂ।
ਇੱਕ ਮਿੰਟ ਹੋਰ ਘੰਟੇ ਨੂੰ ਥੱਲੇ ਹੁੰਦੀ ਜਦੋਂ ਬਿਸਤਰੇ 'ਚ ਹੋਣ ਦੇ ਉਹ ਕੋਈ ਮੁੱਛ ਕੁੰਡੀ ਨਹੀਂ ਹੋਣੀ ਕੋਈ ਕੁਛ ਨਹੀਂ ਹੋਣਾ।
ਟਹਿ ਜਾਣੀਆਂ ਨੇ ਟਹਿ ਜਾਣੇ ਸਵੇਰੇ ਨਵੀਂ ਫਿਰ ਸਵੇਰੇ ਫੇਰ ਆਉਣਾ ਪੈਣਾ ਮੁਸ਼ਕ ਨੇ ਕਰਾਉਣਾ।
ਬਾਕੀ ਬਾਕੀ ਵੀਰ ਸਾਡੇ ਨਾਲ ਸਾਰਿਆਂ ਨੇ ਸਹੁੰ ਚੱਕੀ ਏ ਅਸੀਂ ਆਦੇ ਵੀਰ ਦੇ ਵਿਆਹ 'ਚ ਫੁੱਲ ਤੋਂ ਫੁੱਲ ਪੈਸੇ ਸੁੱਟਦੇ ਆ
ਕੁੰਡੀਆਂ ਕਰਾਉਣਾ ਆਪਣਾ ਜਿਹੜੀ ਫਰੈਂਚ ਮੁੱਛ ਉਹ ਸਹੀ ਰਹਿੰਦੀ ਬਿਲਕੁਲ ਉਹ ਥੱਲੇ ਹੀ ਰਹੇਗੀ
ਬਾਕੀ ਸਾਡਾ ਵੀਰ ਗੋਲ ਮਟੋਲ ਸਾਡੇ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਹੈ
ਸਾਡੇ ਭਰਾ ਦੇ ਵਿਆਹ ਦੀ ਸਾਨੂੰ ਖੁਸ਼ੀ ਬਹੁਤ ਹੈ ਸਾਨੂੰ ਪੈਸਾ ਨਾਲ ਕੋਈ ਮਤਲਬ ਨਹੀਂ ਸਾਡੇ ਭਰਾ ਦੇ ਵਿਆਹ ਦੀ ਖੁਸ਼ੀ ਬਹੁਤ ਹੈ।
ਆ ਆ ਸਾਡਾ ਗੋਲ ਗੱਪਾ ਜਿਹਾ ਭਰਾ ਹੈ ਇੱਕ ਛੋਟਾ ਜਿਹਾ। ਭਰਾ ਵੀ ਏ ਊਂ ਅਸੀਂ ਗਾਲਾ ਗੋਲ
ਵਕੀਲ ਵਕੀਲ ਵੀਰੇ।
ਨਾ ਜਾਂਦੀ ਪਈ ਕਿ ਨਹੀਂ।
ਕੇਲੇ ਵਕੀਲ
ਹਾਂ।
ਵਕੀਲ ਵੀਰੇ ਮਾੜਾ
ਹਾਂ ਹਾਂ
ਤੂੰ ਤਾਂ ਕਰੀ
ਬੋਲੋ।
ਇੱਧਰ ਕਰੇ ਫੇਸ
ਉਤ ਬਾਕੀ ਆ ਸਾਡਾ ਵਕੀਲ ਸਿੰਘ ਭਰਾ ਛੋਟਾ
ਅਰੇ ਗਾਂ ਤੇ ਗਾਂ ਹੀ
ਹਾਂ।
ਬਾਕੀ ਬਹੁਤ ਜ਼ਿਆਦਾ ਸਾਨੂੰ ਪਿਆਰ ਕਰਦਾ ਹੈ। ਬਾਕੀ ਸਾਨੂੰ ਵਿਆਹ ਤੋਂ ਪਹਿਲੇ ਪਾਰਟੀ ਦੇ ਦਿੱਤੀ ਇਹਨੇ ਬਾਕੀ ਅਸੀਂ ਚੱਲੇ ਆ ਕੱਚੇ ਰਸਤੇ ਤੇ ਇੱਟਾਂ ਵਾਲੇ ਰਸਤੇ ਤੇ
ਇਹਨੇ ਪਾਰਟੀ ਦੇਤੀ ਹੈ ਕੱਲੀ ਕਿਤੇ ਗੱਡੀ ਕੇ
ਇਹ ਲੋਕਾਂ ਲੱਗਦਾ ਹੈ।
ਹਾਂ, ਨਾਲ ਸਾਡਾ ਭਰਾ ਹੈ ਬਿੱਟੂ ਸਿੰਘ
ਇਹਨੇ ਵੀ ਆਪਣੇ ਪੱਲੀ ਪਾਰਟੀ ਖਾਧੀ ਹੈ
ਇਹਦਾ ਆਉਣਾ ਕਰ
Bittu
gobindgarh
ਗੋਬਿੰਦ ਕੋੜੀਆ ਗੋਬਿੰਦ ਕਰੀਆ
ਗੋਬਿੰਦਗੜੀਆ ਵੀਰ ਜਰੂਰ ਇਹਨੂੰ ਲਾਈਕ ਤੇ ਸਬਸਕ੍ਰਾਈਬ ਕਰੋ।
ਉਹਨਾਂ ਨੇ ਫਿਰਿਆ
ਠੀਕ ਹੈ ਜੀ ਵੀਰ ਕਰੋ ਸਾਡੇ ਵੀਰ ਬਿੱਟੂ ਨਾਲ ਗੱਲਬਾਤ।
ਇਹਦਾ ਫੋਨ ਹੈ ਉਹਦੇ ਫੋਨ ਤੇ ਵੀਡੀਓ ਬਣਦੀ ਪਈ ਹੈ ਥੱਲੇ ਟੀਵੀ ਚੁੱਕੀ ਜਾ।
ਉਹ ਵਿਆਹ ਬਾਰੇ ਤਾਂ।